ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਘੜੀਆਂ ਦਾ ਇੰਤਜ਼ਾਰ ਖਤਮ ਹੋ ਚੁੱਕਾ ਹੈ। ਜਿਸ ਚੀਜ਼ ਦਾ ਜਲੰਧਰ ਵਾਸੀਆਂ ਨੂੰ ਇੰਤਜ਼ਾਰ ਸੀ ਕਿ Vande Bharat ਐਕਸਪ੍ਰੈਸ ਜਿਹੜੀ ਹੈਗੀ, ਜਿਹੜੀ ਕਟੜਾ ਤੋਂ ਅੰਮ੍ਰਿਤਸਰ ਅੱਜ ਚਲਾਈ ਗਈ ਆ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਉਹਨਾਂ ਨੂੰ ਵਰਚੁਅਲੀ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਸੀ, ਕਟੜੇ ਤੋਂ ਜਲੰਧਰ ਪਹੁੰਚ ਚੁੱਕੀ ਆ। ਤਸਵੀਰਾਂ ਇਸ ਲਈ ਤੁਸੀਂ ਦਿਖਾ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਫੁੱਲਾਂ ਦੇ ਨਾਲ ਸਜਾ ਕੇ ਗੱਡੀ ਜਿਹੜੀ ਵੰਦੇ ਭਾਰਤ ਐਕਸਪ੍ਰੈਸ ਹੈਗੀ ਆ ਜਲੰਧਰ ਪਹੁੰਚ ਚੁੱਕੀ ਆ। ਇਹ ਤਸਵੀਰਾਂ ਨੇ ਇੱਥੋਂ ਇਹਨਾਂ ਨੇ ਇਸ ਗੱਡੀ ਨੇ ਹੁਣ ਅੰਮ੍ਰਿਤਸਰ ਪਹੁੰਚਣਾ। ਤਸਵੀਰ ਇੱਕ ਹੋਰ ਦਿਖਾਉਣ ਦੀ ਗਾ, ਇਹ ਵੰਦੇ ਭਾਰਤ ਐਕਸਪ੍ਰੈਸ ਜਿਹੜੀ ਕਟੜੇ ਤੋਂ ਚੱਲੀ ਸੀ ਉਹਦਾ ਸਵਾਗਤ ਫੁੱਲਾਂ ਦੇ ਨਾਲ ਕੀਤਾ ਜਾ ਰਿਹਾ ਹੈ। ਫੁੱਲਾਂ ਦੀ ਵਰਖਾ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਤਮਾਮ ਭਾਜਪਾ ਆਗੂ ਇੱਥੇ ਮੌਜੂਦ ਹੈਗੇ ਨੇ ਔਰ ਫੁੱਲਾਂ ਦੀ ਵਰਖਾ ਕਰਕੇ ਵੰਦੇ ਭਾਰਤ ਐਕਸਪ੍ਰੈਸ ਦਾ ਜਿਹੜਾ ਸਵਾਗਤ ਹੈ ਉਹ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਨੇ ਵੰਦੇ ਭਾਰਤ ਐਕਸਪ੍ਰੈਸ ਦੀਆਂ ਕਿ ਜਿੱਥੇ ਜਲੰਧਰ ਵਾਸੀਆਂ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਜਿਹੜੀ ਟ੍ਰੇਨ ਹੈ ਜਲੰਧਰ ਸਟੇਸ਼ਨ ਤੇ ਪਹੁੰਚ ਚੁੱਕੀ ਸੀ। ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਵੰਦੇ ਭਾਰਤ ਐਕਸਪ੍ਰੈਸ ਜਿਹੜੀ ਹੈਗੀ ਆ ਉਹ ਜਲੰਧਰ ਸਟਾਪੇਜ ਹੋਵੇ ਔਰ ਖਾਸ ਕਰਕੇ ਨਰਿੰਦਰ ਭਾਈ ਮੋਦੀ ਹੋਰਾਂ ਵੱਲੋਂ ਇੱਕ ਤੋਹਫਾ ਜਿਹੜਾ ਆਜ਼ਾਦੀ ਦਿਹਾੜੇ ਮੌਕੇ ਦਿੱਤਾ ਕਿ ਵੰਦੇ ਭਾਰਤ ਐਕਸਪ੍ਰੈਸ ਜਿਹੜੀ ਹੈਗੀ ਕਟੜੇ ਤੋਂ ਅੰਮ੍ਰਿਤਸਰ ਚੱਲੇਗੀ, ਅੰਮ੍ਰਿਤਸਰ ਤੋਂ ਕਟੜੇ ਵੱਲ ਨੂੰ ਚੱਲੇਗੀ ਔਰ ਇਹ ਟ੍ਰੇਨ ਲਗਾਤਾਰ ਹਫਤਾ ਇੱਕ ਪੂਰਾ ਚੱਲੇਗੀ, ਪਰ ਮੰਗਲਵਾਰ ਜਿਹੜਾ ਦਿਨ ਹੈਗਾ, ਮੰਗਲਵਾਰ ਨੂੰ ਇਹ ਟ੍ਰੇਨ ਜਿਹੜੀ ਹੈਗੀ ਆ ਨਹੀਂ ਚੱਲੇਗੀ, ਇਸ ਦੀ ਛੁੱਟੀ ਰਹੇਗੀ। ਪੂਰੇ 6 ਦਿਨ ਸੋਮਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਇਹ ਟ੍ਰੇਨ ਜਿਹੜੀ ਹੈਗੀ ਆ ਸਵੇਰੇ ਕਟੜੇ ਤੋਂ ਚੱਲੇਗੀ, ਦੁਪਹਿਰ ਨੂੰ ਇਹ ਟ੍ਰੇਨ ਤੇ ਤਮਾਮ ਯਾਤਰੀ ਜਿਹੜੇ ਹੈਗੇ ਨੇ ਉਤਰ ਰਹੇ ਨੇ, ਵੀਡੀਓ ਕਲਿੱਪਸ ਬਣਾ ਰਹੇ ਨੇ ਤੇ ਕੋਸ਼ਿਸ਼ ਕਰਾਂਗੇ ਜਿਹੜੇ ਕਾਰਜਕਾਰੀ ਪ੍ਰਧਾਨ ਹੈਗੇ ਭਾਜਪਾ ਦੇ ਅਸ਼ਵਨੀ ਸ਼ਰਮਾ, ਉਹ ਵੀ ਇਸ ਟ੍ਰੇਨ ਦੇ ਵਿੱਚ ਪਹੁੰਚੇ ਨੇ। ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਜੀ, ਕਿਵੇਂ ਦੇਖਦੇ ਹੋ ਆਜ਼ਾਦੀ ਦਿਹਾੜੇ ਮੌਕੇ ਨਰਿੰਦਰ ਭਾਈ ਮੋਦੀ ਉਹਨਾਂ ਨੇ ਤੋਹਫਾ ਦਿੱਤਾ ਜਲੰਧਰ ਨੂੰ?
ਐਸਾ ਹੈ ਕਿ Amritsar punjab ਦੀ ਧਾਰਮਿਕ ਰਾਜਧਾਨੀ ਹੈ। Amritsar ਦਾ ਮਤਲਬ ਸ਼ਹੀਦਾਂ ਦੀ ਧਰਤੀ, Amritsar ਦਾ ਮਤਲਬ ਸ਼੍ਰੀ ਗੋਲਡਨ ਟੈਂਪਲ, Amritsar ਦਾ ਮਤਲਬ ਦੁਰਗਿਆਣਾ ਮੰਦਿਰ, Amritsar ਦਾ ਮਤਲਬ ਵਾਲਮੀਕੀ ਤੀਰਥ ਸਥਾਨ, Amritsar ਦਾ ਮਤਲਬ ਬਾਗਿਆਂ ਵਾਲਾ ਬਾਰਡਰ। ਔਰ ਜਦੋਂ ਕਟਰੇ ਦਾ ਨਾਂ ਆਉਂਦਾ ਤੇ ਸ਼੍ਰੀ ਮਾਤਾ ਵੈਸ਼ਨੋ ਦੇਵੀ ਦਾ ਧਿਆਨ ਆਉਂਦਾ। ਅੱਜ ਦੋ ਸਟੇਟਾਂ ਦਾ ਜੋੜ ਨਹੀਂ ਹੈ, ਦੋ ਧਾਰਮਿਕ ਸਥਲਾਂ ਔਰ ਦੋ ਦਿਲਾਂ ਦਾ ਜੋੜ ਹੈ ਔਰ ਮੈਨੂੰ ਲੱਗਦਾ ਕਿ ਇਹਦੇ ਨਾਲ ਧਾਰਮਿਕ ਰੂਪ ਦੇ ਅੰਦਰ ਤੇ ਉਛਾਲ ਆਏਗਾ ਹੀ ਆਏਗਾ। ਇਹਦੇ ਨਾਲ ਨਾਲ ਭਾਰਤੀ ਪੰਜਾਬ ਦੇ ਅੰਦਰ ਪਰਯਟਕ ਵੀ ਵਧੇਗਾ, ਸ਼ਰਧਾਲੂ ਵੀ ਵਧਣਗੇ। ਪਹਿਲਾਂ ਹੁੰਦਾ ਸੀ, ਉਹ ਕਹਿੰਦੇ ਯਾਰ ਅੰਮ੍ਰਿਤਸਰ ਆਏ ਆ, ਵੈਸ਼ਨੋ ਦੇਵੀ ਜਾਣਾ ਵੀ ਚਾਹੁੰਦੇ ਸੀ ਲੇਕਿਨ ਜਾ ਨਹੀਂ ਪਾਉਂਦੇ ਸੀ। ਇਦਾਂ ਹੀ ਵੈਸ਼ਨੋ ਦੇਵੀ ਮਾਂ ਦੇ ਕੋਲ ਜਾਣ ਤੋਂ ਬਾਅਦ ਲੋਕ ਅੰਮ੍ਰਿਤਸਰ ਆਉਣਾ ਚਾਹੁੰਦੇ ਸੀ ਔਰ ਇਹਦੀ ਟਾਈਮਿੰਗ ਵੀ ਬਹੁਤ ਵਧੀਆ ਹੈ, ਇੰਨੀ ਵਧੀਆ ਟਾਈਮਿੰਗ ਹੈ। ਮੈਨੂੰ ਲੱਗਦਾ ਇਹ ਨਰਿੰਦਰ ਮੋਦੀ ਨੇ ਪੰਜਾਬ ਨੂੰ ਤੋਹਫਾ ਦਿੱਤਾ ਹੈ। ਮੈਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦਾ।
ਵੱਡਾ ਤੋਹਫਾ ਆਜ਼ਾਦੀ ਦਿਹਾੜੇ ਮੌਕੇ। ਸ਼ਰਮਾ ਜੀ,
ਪ੍ਰਧਾਨ ਜੀ ਨਮਸਤੇ।
ਤਾਂ ਬਿਲਕੁਲ ਸ਼ੀਤਲ ਅੰਗੁਰਾਲ ਵੀ ਸਾਡੇ ਨਾਲ ਇੱਥੇ ਮੌਜੂਦ ਹੈਗੇ ਨੇ, ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜਿਹੜਾ ਤੋਹਫਾ ਦਿੱਤਾ ਗਿਆ ਆਜ਼ਾਦੀ ਦਿਹਾੜੇ ਮੌਕੇ?
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਦੇਸ਼ ਦੇ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨੂ ਜੀ ਦਾ, ਰੇਲਵੇ ਰਾਜ ਮੰਤਰੀ ਬਿੱਟੂ ਜੀ ਦਾ ਔਰ ਸਮੁੱਚੀ ਭਾਰਤੀ ਜਨਤਾ ਪਾਰਟੀ ਦਾ ਮੈਂ ਧੰਨਵਾਦ ਕਰਦਾ। ਜਲੰਧਰ ਸ਼ਹਿਰ ਨੂੰ ਜਿਹੜਾ ਤੋਹਫਾ ਮਿਲਿਆ, ਕਿਉਂਕਿ ਟੂਰਿਸਟ ਦਾ ਜਿਹੜਾ ਪਲੇਸ ਹੈ, ਉਹ ਸਾਡੇ ਜਲੰਧਰ ਤੋਂ ਜਦੋਂ ਲੋਕ ਜਾ ਕੇ ਹਰਿਮੰਦਰ ਸਾਹਿਬ ਮੱਥਾ ਟੇਕਣਗੇ, ਲੋਕ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਜਾਣਗੇ, ਲੋਕ ਬਾਘਾ ਬਾਰਡਰ ਜਾਣਗੇ, ਲੋਕ ਰਾਮ ਤੀਰਥ ਜਾਣਗੇ, ਦੁਰਗਾਣਾ ਮੰਦਿਰ ਜਾਣਗੇ, ਅਲੱਗ-ਅਲੱਗ ਤੀਰਥਾਂ ਦੇ ਨਾਲ ਜਿਹੜਾ ਇਹ ਟ੍ਰੇਨ ਜੋੜੀ ਗਈ ਹੈ। ਜਲੰਧਰ ਜਿਹੜੀ ਮੰਗ ਸੀ ਪੰਜਾਬ ਦੇ ਲੋਕਾਂ ਦੀ, ਬੜੇ ਦੇਰ ਦੀ ਸੀ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੋਟੀ ਕੋਟੀ ਧੰਨਵਾਦ ਕਰਦਾ।
ਤਾਂ ਇੱਥੇ ਫੁੱਲਾਂ ਦੀ ਵਰਖਾ ਜਿਹੜੀ ਹੈਗੀ ਆ ਉਹ ਵੰਦੇ ਭਾਰਤ ਐਕਸਪ੍ਰੈਸ ਤੇ ਕੀਤੀ ਜਾ ਰਹੀ ਆ। ਸਵਾਗਤ ਜਿਹੜਾ ਹੈਗਾ ਜਲੰਧਰ ਵਾਸੀਆਂ ਵੱਲੋਂ ਵੰਦੇ ਭਾਰਤ ਐਕਸਪ੍ਰੈਸ ਦਾ ਕੀਤਾ ਜਾ ਰਿਹਾ। ਇੱਥੇ ਖੁਸ਼ੀ ਦੀ ਲਹਿਰ ਇੱਕ ਜਿਹੜੀ ਜ਼ਰੂਰ ਦਿਖਾਈ ਦੇ ਰਹੀ ਹੈ, ਨਜ਼ਰ ਆ ਰਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਪ੍ਰਧਾਨ ਮੰਤਰੀ ਮੋਦੀ ਵੱਲੋਂ ਵੰਦੇ ਭਾਰਤ ਐਕਸਪ੍ਰੈਸ ਕਟੜਾ ਤੋਂ ਅੰਮ੍ਰਿਤਸਰ ਜਿਹੜੀ ਚਲਾਈ ਗਈ ਹੈ, ਉਹਦਾ ਸਵਾਗਤ ਹੋ ਰਿਹਾ ਹੈ। ਲੋਕ ਖੁਸ਼ੀ ਨਾਲ ਝੂਮਦੇ ਹੋਏ ਨਜ਼ਰ ਆ ਰਹੇ ਨੇ। ਢੋਲ ਦੀ ਥਾਪ ਜਿਹੜੀ ਹੈਗੀ ਆ ਉਹ ਇੱਥੇ ਵੱਜਦੀ ਹੋਈ ਸੁਣਾਈ ਦੇ ਰਹੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਜਲੰਧਰ ਨਿਵਾਸੀਆਂ ਵੱਲੋਂ ਵੰਦੇ ਭਾਰਤ ਐਕਸਪ੍ਰੈਸ ਦਾ ਸਵਾਗਤ ਜਿਹੜਾ ਹੈਗਾ ਉਹ ਇੱਥੇ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਇਸ ਵੇਲੇ ਭਾਜਪਾ ਦੇ ਆਗੂ, ਸੀਨੀਅਰ ਆਗੂ ਜਿਹੜੇ ਹੈਗੇ, ਉਹਨਾਂ ਵੱਲੋਂ ਜਲੰਧਰ ਦੇ ਵਿੱਚ ਹਰੀ ਝੰਡੀ ਦਿਖਾ ਕੇ ਟ੍ਰੇਨ ਨੂੰ, ਵੰਦੇ ਭਾਰਤ ਐਕਸਪ੍ਰੈਸ ਨੂੰ ਰਵਾਨਾ ਕੀਤਾ ਜਾ ਰਿਹਾ। ਕੇਡੀ ਭੰਡਾਰੀ ਮੌਜੂਦ ਹੈਗੇ ਨੇ, ਸੀਨੀਅਰ ਆਗੂ ਮਨੋਰੰਜਨ ਕਾਲੀਆ ਇੱਥੇ ਮੌਜੂਦ ਹੈਗੇ ਨੇ, ਹੋਰ ਸੀਨੀਅਰ ਆਗੂ ਜਿਹੜੇ ਸੁਸ਼ੀਲ ਰਿੰਕੂ ਉਹ ਵੀ ਇੱਥੇ ਮੌਜੂਦ ਹੈਗੇ ਨੇ। ਉਹਨਾਂ ਵੱਲੋਂ, ਸਾਰਿਆਂ ਵੱਲੋਂ ਹਰੀ ਝੰਡੀ ਦੇ ਕੇ ਜਲੰਧਰ ਤੋਂ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਨੂੰ ਰਵਾਨਾ ਕੀਤਾ ਜਾ ਰਿਹਾ। ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਜਲੰਧਰ ਨੂੰ ਇੱਕ ਆਜ਼ਾਦੀ ਦਿਹਾੜੇ ਮੌਕੇ ਤੋਹਫਾ ਦਿੱਤਾ ਗਿਆ, ਉਸ ਦੇ ਬਾਰੇ ਗੱਲਬਾਤ ਵੀ ਕਰਾਂਗੇ।
ਮਨੋਰੰਜਨ ਕਾਲੀਆ ਜੀ ਨਾਲ ਹੈਗੇ ਨੇ, ਗੱਲਬਾਤ ਕਰਦੇ ਆ। ਆਜ਼ਾਦੀ ਦਿਹਾੜੇ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੋਹਫਾ ਦਿੱਤਾ ਇੱਕ ਜਲੰਧਰ ਨੂੰ।
ਬਹੁਤ ਬੜਾ ਤੋਹਫਾ ਹੈ ਔਰ ਇਹ ਭਗਤਾਂ ਲਈ ਤੋਹਫਾ ਹੈ ਮੈਂ ਸਮਝਦਾ, ਕਿਉਂਕਿ ਜਿਹੜਾ ਵੀ ਭਗਤ ਮਾਤਾ ਵੈਸ਼ਨੋ ਦੇਵੀ ਜਾਂਦਾ ਸੀ, ਉਹਦੀ ਇੱਛਾ ਹੁੰਦੀ ਸੀ ਕਿ ਦਰਬਾਰ ਸਾਹਿਬ। ਇਹ ਬਹੁਤ ਬੜਾ ਤੋਹਫਾ ਹੈ, ਖਾਸ ਕਰਕੇ ਭਗਤਾਂ ਲਈ ਤੋਹਫਾ ਹੈ, ਕਿਉਂਕਿ ਯਾਰ ਕਿ ਜਿਹੜਾ ਭਗਤ ਜਾਂਦੇ ਸੀ ਮਾਤਾ ਵੈਸ਼ਨੋ ਦੇਵੀ ਮੱਥਾ ਟੇਕਣ, ਉਹਨਾਂ ਦੀ ਇੱਛਾ ਹੁੰਦੀ ਸੀਗੀ ਕਿ ਸ਼੍ਰੀ ਸਵਰਨ ਮੰਦਿਰ ਜਾ ਕੇ ਅੰਮ੍ਰਿਤਸਰ ਵਿਖੇ ਨਤਮਸਤਕ ਹੋਈਏ, ਦੁਰਗਿਆਣਾ ਮੰਦਿਰ ਜਾ ਕੇ ਦਰਸ਼ਨ ਕਰੀਏ, ਤਾਂ ਉਹ ਸੁਪਨਾ ਸੁਪਨਾ ਰਹਿ ਜਾਂਦਾ ਸੀ। ਹੁਣ ਇਹ ਸੁਪਨਾ ਸਾਕਾਰ ਹੋ ਗਿਆ ਵੰਦੇ ਭਾਰਤ ਦੁਆਰਾ, ਜਿਹੜਾ ਕਿ ਕਟਰੇ ਤੋਂ ਚੱਲ ਕੇ ਅੰਮ੍ਰਿਤਸਰ ਵਿਖੇ ਜਿਹੜਾ ਹੈਗਾ ਜਲੰਧਰ ਹੁੰਦਿਆਂ ਹੋਇਆਂ ਅੰਮ੍ਰਿਤਸਰ ਜਾਂਦੀ ਹੈ ਟ੍ਰੇਨ। ਔਰ ਇਹ ਸੁਪਨਾ ਸਾਕਾਰ ਹੋਇਆ ਕਿ ਜਿਹੜੇ ਭਗਤ ਹਰਿਮੰਦਰ ਸਾਹਿਬ ਜਾਂਦੇ ਸੀਗੇ, ਦੁਰਗਿਆਣਾ ਮੰਦਿਰ ਜਾਂਦੇ ਸੀਗੇ, ਉਹਨਾਂ ਦੀ ਆਸਥਾ ਹੁੰਦੀ ਸੀ ਮਾਤਾ ਵੈਸ਼ਨੋ ਦੇਵੀ ਜਾਇਆ ਜਾਏ। ਸੋ ਇਹ ਸੁਪਨਾ ਜਿਹੜਾ ਹੈਗਾ ਸਾਕਾਰ ਕੀਤਾ ਹੈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਭਾਜਪਾ ਸਰਕਾਰ ਨੇ, ਕਿ ਵੀ ਅਸੀਂ ਜਿਹੜੀ ਹੈ ਸੈਮੀ ਫਾਸਟ ਟ੍ਰੇਨ ਜਿਹੜੀ ਹੈਗੀ ਹੈ ਉਹ ਚਲਾ ਕੇ ਔਰ ਅੱਜ ਜਿਹੜਾ ਹੈਗਾ ਆਗਾਜ਼ ਹੋਇਆ ਹੈ। ਸੋ ਇਹ ਬਹੁਤ ਬੜਾ ਤੋਹਫਾ ਹੈ ਜਲੰਧਰ ਵਾਸੀਆਂ ਲਈ, ਪੰਜਾਬ ਵਾਸੀਆਂ।
ਜਿਹੜਾ ਸਫ਼ਰ ਅੱਗੇ ਕਾਫੀ ਘੰਟਿਆਂ ਦਾ ਸੀ, ਉਹ ਸਿਮਟ ਕੇ ਕੁਝ ਹੀ ਘੰਟਿਆਂ ਦਾ।
ਮੈਂ ਕਿਹਾ ਕਈਆਂ ਦਿਨਾਂ ਦਾ ਹੁੰਦਾ ਸੀਗਾ, ਜਿਹੜਾ ਹੁਣ ਘੰਟਿਆਂ 'ਚ ਰਹਿ ਗਿਆ, 6 ਘੰਟਿਆਂ 'ਚ ਰਹਿ ਗਿਆ ਹੈਗਾ ਸਫ਼ਰ ਜਿਹੜਾ ਹੈਗਾ ਕਿ ਵੀ ਤੁਸੀਂ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਤੋਂ ਬਾਅਦ ਤੁਸੀਂ ਅੰਮ੍ਰਿਤਸਰ ਵਿਖੇ ਜਿਹੜਾ ਹੈਗਾ ਸਵਰਨ ਮੰਦਿਰ 'ਚ ਜਾ ਕੇ ਮੱਥਾ ਟੇਕ ਸਕਦੇ ਹੋ। ਸੋ ਇਹ ਸੁਪਨਾ ਸਾਕਾਰ ਹੋਇਆ ਭਗਤਾਂ ਦਾ।
ਬੜੀ ਚਿਰ ਦੀ ਡਿਮਾਂਡ ਸੀ ਜਲੰਧਰ ਵਾਸੀਆਂ ਦੀ।
ਬਿਲਕੁਲ ਬਿਲਕੁਲ, ਬਹੁਤ ਦੇਰ ਦੀ ਡਿਮਾਂਡ ਸੀਗੀ ਔਰ ਇਹਦੇ ਲਈ ਜਿਹੜਾ ਸਾਧੂਵਾਦ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਹੈ। ਪੰਜਾਬ ਦੀ ਜਨਤਾ ਨੂੰ ਬਹੁਤ ਬਹੁਤ ਵਧਾਈ, ਜਲੰਧਰ ਦੀ ਜਨਤਾ ਨੂੰ ਬਹੁਤ ਬਹੁਤ ਵਧਾਈ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਸੀਨੀਅਰ ਆਗੂ ਮਨੋਰੰਜਨ ਕਾਲੀਆ ਜੀ, ਜਿਨ੍ਹਾਂ ਨੇ ਕਿਹਾ ਕਿ ਬਹੁਤ ਲੰਬੀ ਡਿਮਾਂਡ ਸੀ ਜਲੰਧਰ ਵਾਸੀਆਂ ਦੀ ਕਿ ਵੰਦੇ ਭਾਰਤ ਟ੍ਰੇਨ ਜਿਹੜੀ ਹੈਗੀ ਆ ਉਹਦਾ ਸਟਾਪੇਜ ਜਲੰਧਰ ਦੇ ਵਿੱਚ ਹੋਵੇ। ਉਹ ਸਟਾਪੇਜ ਵੀ ਮਿਲ ਗਿਆ ਔਰ ਜਲੰਧਰ ਦੇ ਜਿਹੜੇ ਭਗਤ ਸੀਗੇ ਉਹਨਾਂ ਦੀ ਆਸ ਨੂੰ ਬੂਰ ਵੀ ਪਿਆ। ਹੁਣ ਜਲੰਧਰ ਵਾਸੀ ਅੰਮ੍ਰਿਤਸਰ ਵੀ ਜਾਣਗੇ, ਮਾਤਾ ਵੈਸ਼ਨੋ ਦੇਵੀ ਵੀ ਜਾਣਗੇ। ਕੁਝ ਕੁ ਘੰਟਿਆਂ ਦਾ ਸਫ਼ਰ ਹੈਗਾ ਔਰ ਬੜੀ ਵੱਡੀ ਜਿਹੜਾ ਬੜਾ ਵੱਡਾ ਤੋਹਫਾ ਜਿਹੜਾ ਹੈਗਾ ਪ੍ਰਧਾਨ ਮੰਤਰੀ ਮੋਦੀ ਵੱਲੋਂ ਜਲੰਧਰ ਵਾਸੀਆਂ ਨੂੰ ਦਿੱਤਾ ਗਿਆ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।